ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਰਾਗ
ਸ੍ਰੀ ਰਾਗ
ਮਹੱਲਾ ਪਹਿਲਾ।
ਮਹੱਲਾ ਪਹਿਲਾ।
ਡੂੰਗਰ ਦੇਖ ਡਰਾਵਣੋ,
ਡੂੰਗਰ ਦੇਖ ਡਰਾਵਣੋ,
ਪਈਅੜੈ ਡਰਿਆਸ,
ਪਈਅੜੈ ਡਰਿਆਸ।
ਊਚੋ ਪਰਬਤ ਗਾਖੜੋ,
ਊਚੋ ਪਰਬਤ ਗਾਖੜੋ,
ਨਾ ਪੌੜੀ ਤਿਤ ਤਾਸ,
ਨਾ ਪੌੜੀ ਤਿਤ ਤਾਸ।
ਗੁਰਮੁਖ ਅੰਤਰ ਜਾਣਿਆ,
ਗੁਰਮੁਖ ਅੰਤਰ ਜਾਣਿਆ,
ਗੁਰ ਮੇਲੀ ਤਰਿਆਸ,
ਗੁਰ ਮੇਲੀ ਤਰਿਆਸ।
ਭਾਈ ਰੇ ਭਵਜਲ ਬਿਖਮ ਡਰਾਉ,
ਭਾਈ ਰੇ, ਭਵ ਜਲ ਬਿਖਮ ਡਰਾਉ।
ਪੂਰਾ ਸਤਿਗੁਰ ਰਸ ਮਿਲੈ,
ਪੂਰਾ ਸਤਿਗੁਰ ਰਸ ਮਿਲੈ,
ਗੁਰ ਤਾਰੇ ਹਰ ਨਾਉ,
ਗੁਰ ਤਾਰੇ ਹਰ ਨਾਉ।
ਰਹਾਉ।
ਰਹਾਉ।
ਚੱਲਾਂ ਚੱਲਾਂ ਜੇ ਕਰੀ,
ਚੱਲਾਂ ਚੱਲਾਂ ਜੇ ਕਰੀ,
ਜਾਣਾ ਚੱਲਣ ਹਾਰ,
ਜਾਣਾ ਚੱਲਣ ਹਾਰ।
ਜੋ ਆਇਆ ਸੋ ਚੱਲਸੀ,
ਜੋ ਆਇਆ ਸੋ ਚੱਲਸੀ,
ਅਮਰ ਸੋ ਗੁਰ ਕਰਤਾਰ,
ਅਮਰ ਸੋ ਗੁਰ ਕਰਤਾਰ।
ਭੀ ਸੱਚਾ ਸਾਲਾਹਣਾ,
ਭੀ ਸੱਚਾ ਸਾਲਾਹਣਾ,
ਸੱਚੈ ਥਾਨ ਪਿਆਰ,
ਸੱਚਾ ਥਾਨ ਪਿਆਰ।
ਦਰ ਘਰ ਮਹਿਲਾਂ ਸੋਹਣੇ,
ਦਰ ਘਰ ਮਹਿਲਾਂ ਸੋਹਣੇ,
ਪੱਕੇ ਕੋਟ ਹਜ਼ਾਰ,
ਪੱਕੇ ਕੋਟ ਹਜ਼ਾਰ।
ਹਸਤੀ ਘੋੜੇ ਪਾਖਰੇ,
ਹਸਤੀ ਘੋੜੇ ਪਾਖਰੇ,
ਲਸ਼ਕਰ ਲੱਖ ਅਪਾਰ,
ਲਸ਼ਕਰ ਲੱਖ ਅਪਾਰ।
ਕਿਸ ਹੀ ਨਾਲ ਨ ਚੱਲਿਆ,
ਕਿਸ ਹੀ ਨਾਲ ਨ ਚੱਲਿਆ,
ਖਪ ਖਪ ਮੁਏ ਅਸਾਰ,
ਖਪ ਖਪ ਮੁਏ ਅਸਾਰ।
ਸੋਇ ਨਾ ਰੂਪਾ ਸੰਚੀਐ,
ਸੋਇ ਨਾ ਰੂਪਾ ਸੰਚੀਐ,
ਮਾਲ ਜਾਲ ਜੰਜਾਲ,
ਮਾਲ ਜਾਲ ਜੰਜਾਲ।
ਸਭ ਜਗ ਮੈਂ ਦੋਹੀ ਫੇਰੀਐ,
ਸਭ ਜਗ ਮੈਂ ਦੋਹੀ ਫੇਰੀਐ,
ਬਿਨ ਨਾਵੈ ਸਿਰ ਕਾਲ,
ਬਿਨ ਨਾਵੈ ਸਿਰ ਕਾਲ।
ਪਿੰਡ ਪੜੈ ਜੀਉ ਖੇਲਸੀ,
ਪਿੰਡ ਪੜੈ ਜੀਉ ਖੇਲਸੀ,
ਬਦ ਫੈਲੀ ਕਿਆ ਹਾਲ,
ਬਦ ਫੈਲੀ ਕਿਆ ਹਾਲ।
ਪੁੱਤਾਂ ਦੇਖ ਵਿਗਸੀਐ,
ਪੁੱਤਾਂ ਦੇਖ ਵਿਗਸੀਐ,
ਨਾਰੀ ਸੇਜ ਪਧਾਰ,
ਨਾਰੀ ਸੇਜ ਪਧਾਰ।
ਚੋਆ ਚੰਦਨ ਲਾਈਐ।
ਚੋਆ ਚੰਦਨ ਲਾਈਐ।
ਕਾਪੜ ਰੂਪ ਸਿੰਗਾਰ।
ਕਾਪੜ ਰੂਪ ਸਿੰਗਾਰ।
ਖੇਹੂ ਖੇਰ ਲਾਈਐ।
ਖੇਹੂ ਖੇਰ ਲਾਈਐ।
ਛੋੜ ਚੱਲੈ ਘਰ ਬਾਰ।
ਛੋੜ ਚਲੈ ਘਰ ਬਾਰ।
ਮਹਿਰ ਮਲੂਕ ਕਹਾਈਐ।
ਮਹਿਰ ਮਲੂਕ ਕਹਾਈਐ।
ਰਾਜਾ ਰਾਓ ਕੇ ਖਾਨ।
ਰਾਜਾ ਰਾਓ ਕੇ ਖਾਨ।
ਚੌਧਰੀ ਰਾਓ ਸਦਾਈਐ।
ਚੌਧਰੀ ਰਾਓ ਸਦਾਈਐ।
ਜਲ ਬਲੀਐ ਅਭਿਮਾਨ।
ਜਲ ਬਲੀਐ ਅਭਿਮਾਨ।
ਮਨਮੁਖ ਨਾਮ ਵਿਸਾਰਿਆ।
ਮਨਮੁਖ ਨਾਮ ਵਿਸਾਰਿਆ।
ਜਿਉ ਡਵ ਦੱਧਾ ਕਾਨ।
ਜਿਉ ਡਵ ਦੱਧਾ ਕਾਨ।
ਹਉ ਮੈਂ ਕਰ ਕਰ ਜਾਇਸੀ।
ਹਉ ਮੈਂ ਕਰ ਕਰ ਜਾਇਸੀ।
ਜੋ ਆਇਆ ਜਗ ਮਾਹੇ।
ਜੋ ਆਇਆ ਜਗ ਮਾਹੇ।
ਸਭ ਜਗ ਕਾਜਲ ਕੋਠੜੀ।
ਸਭ ਜਗ ਕਾਜਲ ਕੋਠੜੀ।
ਤਨ ਮਨ ਦੇਹ ਸੁਆਹੇ।
ਤਨ ਮਨ ਦੇਹ ਸੁਆਹੇ।
ਗੁਰ ਰਾਖੇ ਸੇ ਨਿਰਮਲੇ।
ਗੁਰ ਰਾਖੇ ਸੇ ਨਿਰਮਲੇ।
ਸ਼ਬਦ ਨਿਵਾਰੀ ਭਾਹਿ।
ਸ਼ਬਦ ਨਿਵਾਰੀ ਪਾਹੇ।
ਨਾਨਕ ਤਰੀਐ ਸਚ ਨਾਮ।
ਨਾਨਕ ਤਰੀਐ ਸਚ ਨਾਮ।
ਸਿਰ ਸ਼ਾਹਾਂ ਪਾਤਸ਼ਾਹ।
ਸਿਰ ਸ਼ਾਹਾਂ ਪਾਤਸ਼ਾਹ।
ਮੈਂ ਹਰ ਨਾਮ ਨ ਵਿਸਰੈ।
ਮੈਂ ਹਰ ਨਾਮ ਨ ਵਿਸਰੈ।
ਹਰ ਨਾਮ ਰਤਨ ਵੇਸਾਹ।
ਹਰ ਨਾਮ ਰਤਨ ਵੇਸਾਹ।
ਮਨਮੁਖ ਭਉਜਲ ਪਚ ਮੁਏ।
ਮਨਮੁਖ ਭਉਜਲ ਪਚ ਮੁਏ।
ਗੁਰਮੁਖ ਤਰੇ ਅਥਾਹ।
ਗੁਰਮੁਖ ਤਰੇ ਅਥਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।